ਹੈਲੋ, ਹਾਂ ਤਾਈ।
ਹਾਂ, ਕਿੱਥੇ ਸੀਗਾ ਮੁੰਡਿਆ ਤੂੰ?
ਉਹ ਕੁਛ ਨਹੀਂ ਤਾਈ, ਮੈਂ ਮੈਂ ਇੱਥੇ ਖੇਤ ਉਹ ਫਲੀਆਂ ਤੋੜਨ ਆਇਆ ਸੀ ਗੁਆਰੇ ਦੀਆਂ, ਕਿਵੇਂ ਲੈਣੀਆਂ ਸੀ?
ਨਹੀਂ, ਮੈਂ ਤਾਂ ਜਿਹੜਾ ਕੁਛ ਫੜਨਾ ਤੂੰ ਦੇਤੀਆਂ ਮੈਨੂੰ ਤਾਂ ਵੇ ਤੂੰ ਆ ਕੀ ਕੀਤਾ ਹੈਗਾ? ਹੂੰ।
ਕੀ ਕਰਤਾ ਤਾਈ, ਕੀ ਕਰਤਾ ਤਾਈ?
ਵੇ ਤੂੰ ਸੁਖਦੇਵ ਘਰੇ ਆਈ, ਮੈਂ ਤੈਨੂੰ ਦੱਸਦੀ ਆ ਫਿਰ। ਹੁਣ ਤੈਨੂੰ ਫੋਨ ਤੇ ਮੈਂ ਕੀ ਦੱਸਾਂ?
ਨਹੀਂ ਤਾਈ ਮੈਨੂੰ ਨਹੀਂ ਨਹੀਂ ਤਾਈ, ਤੂੰ ਫੋਨ ਤੇ ਦੱਸ ਦੇ, ਉਹਨੂੰ ਫੋਨ ਕਰ ਹੀ ਲਿਆ, ਤੂੰ ਦੱਸਣ ਵਾਸਤੇ ਕਰਿਆ ਹੋਊਗਾ ਨਾ, ਦੱਸ ਦੇ ਕੀ ਕਰਤਾ ਮੈਂ ਇਹੋ ਜਿਹਾ।
ਮੈਂ ਵੇ ਤੇਰੇ ਕੋਲੇ ਤਾਂ ਨਹੀਂ ਆਸੇ ਪਾਸੇ ਕੋਈ?
ਕੋਲੇ ਤਾਂ ਕੁਛ ਨਹੀਂ, ਕੋਲੇ ਤਾਂ ਨਾ ਪਾਪਾ ਹੈਗਾ ਤੇ ਉਹ ਪਰੇ ਉਹ ਉਧਰ ਨਾ ਕਹਿੰਦਾ ਮੈਂ ਸਬਜ਼ੀ ਸੁਬਜ਼ੀ ਤੋੜ ਲਿਆਵਾਂ ਹੱਥ ਵਾਸਤੇ, ਕੱਕੜੀਆਂ ਕੁੱਕੜੀਆਂ ਦੇਖ ਲਿਆਵਾਂ। ਮੈਂ ਇੱਧਰ ਫਲੀਆਂ ਤੋੜਨ ਲੱਗ ਗਿਆ ਸੀ, ਕਹਿੰਦਾ ਤੂੰ ਫਲੀਆਂ ਤੋੜ।
ਐਵੇਂ ਜਰਨੈਲ ਵੀ ਖੇਤ ਗਿਆ ਸੀ ਤੇਰੇ ਨਾਲ?
ਤੇ ਹਾਂ, ਖੇਤ ਹੀ ਆ ਉਹ।
ਤੇ ਵੀ ਤੂੰ ਇਹ ਕੀ ਕੀਤਾ ਵੀ ਮੈਂ ਹੁਣ ਤੈਨੂੰ ਕੀ ਦੱਸਾਂ ਤੇ ਦੇਖ ਤੇਰੇ ਪਿਓ ਤੇਰੇ ਕੋਲੇ ਤਾਂ ਨਹੀਂ ਆਉਂਦਾ ਉੱਧਰ?
ਨਾ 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 ਨਾ, ਤਾਂ ਪਾਪਾ ਨਹੀਂ ਆਉਂਦਾ ਕੋਲੇ ਤਾਈ, ਦੱਸੋ ਤੁਸੀਂ।
ਵੇ ਤੂੰ ਤਾਂ ਰਾਤ ਨੂੰ ਆ ਜਾਂਦਾ ਸੀ, ਤੇਰੇ ਮੇਰੇ ਕੋਲੇ ਪਾ ਦਿੰਦੀ ਸੀ, ਤੇਰਾ ਤਾਇਆ ਹੈ ਨਹੀਂ, ਮੁੱਕਿਆ ਵੀ ਹੈਗਾ।
ਹਾਂ।
ਹੈਂ, ਤੂੰ ਤਾਂ ਮੇਰੇ ਰਾਤ ਨੂੰ ਫੇਰ ਫੇਰ ਕੇ ਹੱਥ ਫੇਰ ਫੇਰ ਕੇ ਹੱਥ, ਤੂੰ ਤਾਂ ਮੇਰੇ ਮਜ਼ੇ ਲੁੱਟਦਾ ਰਿਹਾ ਹੈਗਾ, ਹੈਂ।
ਹਾਂ।
ਹੂੰ।
ਹਾਂ ਹਾਂ, ਅੱਗੇ ਦੱਸੋ। ਉਹ ਤਾਂ ਕੀਤਾ ਹੀ ਹੈ ਤਾਈ, ਉਹ ਤਾਂ ਖਾ ਖਾਧੀ ਪੀਤੀ 'ਚ ਹੋ ਗਿਆ ਉਹ ਤਾਂ, ਫਿਰ ਕੀ ਹੋ ਗਿਆ ਤਾਂ।
ਹਾਂ ਤੇ ਫਿਰ
ਨਾ ਤੇਰਾ ਵੀ ਟਾਈਮ ਪਾਸ ਟਾਈਮ ਪਾਸ ਹੋ ਗਿਆ, ਟਾਈਮ ਟਾਈਮ ਪਾਸ ਹੋ ਗਿਆ ਤੇਰਾ, ਨਾ ਤਾਇਆ ਹੈ ਨਹੀਂ ਸੀ, ਤੇਰਾ ਟਾਈਮ ਪਾਸ ਹੋ ਗਿਆ ਵਧੀਆ, ਹੋਰ ਇੱਥੇ ਕੀ ਹੈ।
ਤੇ ਕਿਹੜੀ ਖਾਧੀ ਪੀਤੀ ਚ ਤੂੰ ਤਾਂ ਤਾਂ ਤੂੰ ਤਾਂ ਮੇਰਾ ਕਮਰਾ ਹੀ ਗਰਮ ਕਰ ਦਿੰਦਾ ਸੀਗਾ, ਮੇਰੇ ਤਾਂ ਸਾਰਾ ਰਾਤ ਹੀ ਮੈਨੂੰ ਤਾਂ ਤੜਕੇ ਉੱਠਿਆ ਨੀ ਜਾਂਦਾ ਸੀ ਮੈਥੋਂ ਤਾਂ। ਹੂੰ।
ਤੇ ਫਿਰ ਫਿਰ ਹੁਣ ਕਿਵੇਂ ਕਰੀਏ ਤਾਈ ਫਿਰ?
ਕਿਵੇਂ ਕਰੀਏ ਤੇ ਹੁਣ ਤਾਂ ਪੰਗਾ ਹੋਰ ਹੀ ਪੈ ਗਿਆ।
ਕੀ ਕੀ ਪੈ ਗਿਆ ਤਾਈ ਫਿਰ ਉਹ?
ਵੇ ਸੁਖਦੇਵ ਵੇ ਮਰਨਿਆ ਵੇ ਤੂੰ ਆਹ ਕੀ ਕੀਤਾ, ਮੈਂ ਹੁਣ ਤੈਨੂੰ ਕੀ ਕਵਾਂ?
ਮੈਂ ਤਾਂ ਤੂੰ ਆਪ ਹੀ ਤਾਂ ਕਹਿ- ਤੂੰ ਤੂੰ ਆ-
ਵੀ ਮੈਨੂੰ ਤੇਰੇ ਬਿਨਾਂ ਮੈਨੂੰ ਹੁਣ ਸਰਦਾ ਵੀ ਨੀ ਗਾ, ਤੂੰ ਤਾਂ ਮੈਨੂੰ ਆਪਦੀ ਆਦਤ ਲਾਤੀ।
ਤੁਸੀਂ ਤੇ ਹੁਣ ਹੋਣ ਦੀ ਆਦਤ ਤਾਂ ਲਾਤੀ, ਉਹ ਤਾਂ ਤੁਸੀਂ ਵੀ ਕਹਿੰਦੇ ਹੁੰਦੇ ਸੀ ਚਲੋ ਸੁਖਦੇਵ ਤੂੰ ਮੇਰੇ ਕੋਲੇ ਪੈ ਜਾਂਦਾ, ਨਾਲੇ ਲੋਕਾਂ ਨੂੰ ਕਿਸੇ ਚੀਜ਼ ਦਾ ਕੋਈ ਸ਼ੱਕ ਨਹੀਂ ਹੁੰਦਾ।
ਹਾਏ ਹਾਏ, ਹੁਣ ਮੈਂ ਤਾਂ ਰਹਿ ਵੀ ਨੀ ਸਕਦੀ।
ਵੀ ਸ਼ੱਕ ਤੇ ਹੁਣ ਫਿਰ ਕਿਵੇਂ ਕਰੀਏ, ਕੀ ਕਰੀਏ ਤਾਈ ਫਿਰ ਹੁਣ ਦੱਸੋ।
ਤੂੰ ਤਾਂ ਤੂੰ ਤਾਂ ਬਸ ਅਮ, ਕੁਛ ਵੀ ਨੀ ਛੱਡਦਾ ਸੀਗਾ, ਨਾ ਉੱਤੇ ਨਾ ਥੱਲੇ।
ਹੂੰ, ਉਹ ਤਾਂ ਹੈ। ਤੇ ਹੁਣ ਹੋ ਕੀ ਗਿਆ? ਤੂੰ ਦੱਸਦੀ ਸੀ ਨਾ ਵੀ ਕੋਈ ਦਿੱਕਤ ਹੋ ਗਈ, ਦਿੱਕਤ ਕੀ ਹੋ ਗਈ?
ਵੀ ਹੋਣਾ ਕੀ ਆ, ਤੇਰੇ ਕੋਲੇ ਤਾਂ ਨੀ ਆਇਆ ਆਸੇ ਪਾਸੇ?
ਨਾ ਨਾ, ਪਾਪਾ ਕੋਲੇ ਹੈ ਨਹੀਂ ਤਾਈ, ਤੂੰ ਖੁੱਲ ਕੇ ਦੱਸ ਦੇ ਨਾ ਗੱਲ, ਮੈਨੂੰ ਵੀ ਪਤਾ ਲੱਗ ਜੇ ਵੀ ਤੂੰ ਕੀ ਕਹਿਣਾ ਚਾਹੁੰਦੀ।
ਵੇ ਸੁਖਦੇਵ ਮੈਂ ਕਿਵੇਂ, ਮੈਨੂੰ ਤਾਂ ਆਪ ਸੰਗ ਲੱਗਦੀ ਆ ਤੈਨੂੰ ਬੋਲਦੇ ਨੂੰ।
ਹਾਂ ਦੱਸੋ ਦੱਸੋ। ਲੈ ਮੇਰੀ ਗੱਲ ਸੁਣੋ, ਤੂੰ ਕਰਦੇ ਨੂੰ ਸੰਗ ਨਹੀਂ ਲੱਗੀ, ਲੈ ਦੱਸ ਉਹਨੂੰ ਬੋਲਦੇ ਨੂੰ ਸੰਗ ਲੱਗਦੀ ਹੈ, ਤੂੰ ਬੋਲ ਕੇ ਦੱਸ ਦੇ, ਲੈ ਤਾਂ ਹੁਣ ਕਿਹੜੇ ਵੇਲੇ ਦਿਮਾਗ।
ਕਰਦੇ ਤਾਂ ਹੁਣ ਮੈਂ ਤੇਰੇ ਨਾਲ ਬਾਹਲੀ ਖੁੱਲ ਗਈ ਸੀ, ਜਮਾਂ ਹੀ ਖੁੱਲ ਗਈ ਸੀ, ਤੂੰ ਵੀ ਕਦੇ ਆਏ ਨੀ ਮਹਿਸੂਸ ਹੁਣ ਤਾਂ ਵੀ ਮੈਂ ਮੇਰੀ ਤਾਈ ਹੈਗੀ। ਤੂੰ ਤਾਂ ਮੈਨੂੰ ਐਂ ਲੱਗਦਾ ਸੀ ਜਿਵੇਂ ਮੈਂ ਤੇਰੀ ਸੱਜਰੀ ਵਿਆਹੀ ਹੋਈ ਆ।
ਹਾਂ ਮੈਂ ਮੈਂ ਤਾਂ ਸੱਜੇ ਦੇਖ ਮੇਰੀ ਗੱਲ ਸੁਣ ਤਾਈ, ਉਮਰ ਦੇਖੋ ਉਹ ਕਹਿੰਦੇ ਹੁੰਦੇ ਨਾ ਕਿ ਨੀਂਦ ਨਾ ਦੇਖੇ ਬਿਸਤਰਾ ਤੇ ਇਸ਼ਕ ਨਾ ਦੇਖੇ ਜਾਤ ਤੇ ਮੌਤ ਨਾ ਦੇਖੇ ਉਮਰ ਨੂੰ, ਇਹ ਉਮਰਾਂ ਅਮਰਾਂ ਨਹੀਂ ਦੇਖਦਾ।
ਵੀ ਵੇ ਤੂੰ ਤਾਂ ਉਹ ਸਭ ਕਰਨ ਵਾਸਤੇ ਬਿਸਤਰਾ ਵੀ ਨਹੀਂ ਦੇਖਿਆ।
ਬਿਸਤਰਾ ਤਾਂ ਕਿੱਥੇ ਬਿਸਤਰਾ, ਨਾ ਬਿਸਤਰਾ ਦੇਖਿਆ ਤੇ ਨਾ ਮੈਂ ਤੂੜੀ ਵਾਲਾ ਕਮਰਾ ਦੇਖਿਆ, ਇਹ ਤਾਂ ਤੂੰ ਵੀ ਜਾਣਦੀ ਹੈ। ਤੜਕੇ ਧਾਰਾਂ ਕੱਢਣ ਜਾਂਦੀ ਹੁੰਦੀ ਸੀ ਤਾਂ ਤੂੜੀ ਵਾਲੇ ਕਮਰਾ ਵੀ ਚੱਲ, ਉੱਥੇ ਵੀ ਕੰਮ ਚੱਲ ਜਾਂਦਾ ਸੀ। ਜੇ ਪੱਠੇ ਪਾਉਣ ਜਾਂਦੇ ਸੀ ਤਾਂ ਤਾਂ ਇੱਧਰ ਦੂਜੀ ਖੁਰਨੀ ਵਾਲੇ ਪਾਸੇ ਵੀ ਕੰਮ ਚੱਲ ਜਾਂਦਾ ਸੀ। ਰਾਤ ਨੂੰ ਤਾਂ ਚੱਲਦਾ ਹੀ ਸੀਗਾ। ਤੇ ਹੁਣ ਹੋ ਕੀ ਗਿਆ ਹੁਣ ਅੱਗੇ? ਕੰਮ ਤਾਂ ਚਲੋ ਕਰ ਲਿਆ ਆਪਾਂ, ਅੱਗੇ ਕੀ ਹੋ ਗਿਆ ਹੁਣ?
ਵੇ ਤੂੰ ਮੇਰੇ ਨਾਲ ਮੇਰੇ ਕੋਲ ਹੀ ਪਿਆ ਕਰੇਂਗਾ ਕਿ ਹੁਣ ਵੀ?
ਹੁਣ ਕੋਲੇ ਹੀ ਪਿਆ ਕਰੂੰਗਾ ਮੈਂ, ਦੱਸ ਫਿਰ ਹੁਣ ਦੱਸ ਪਿਆ ਹੀ ਕਰੂੰਗਾ ਮੈਂ ਤਾਂ ਰੋਜ਼ ਹੀ ਪਿਆ।
ਤੇ ਫਿਰ ਜਿਹੜਾ ਸਿਆਪਾ ਹੈਗਾ ਮੇਰੇ ਢਿੱਡ 'ਚ, ਇਹ ਕੀ ਕਰਾਂ?
ਕੀ?
ਆਹ ਮੇਰੇ ਸਿਆਪਾ ਜਿਹੜਾ ਗਲ ਪਾਤਾ ਮੇਰੇ ਢਿੱਡ 'ਚ ਹੈਗਾ ਇਹ।
ਇਹ ਸਿਆਪਾ ਕਿਵੇਂ ਪੈ ਗਿਆ ਤਾਈ?
ਸਿਆਪਾ ਪਊ ਜਦੋਂ ਦਿਨ ਰਾਤ ਚੜਿਆ ਰਹਿੰਦਾ ਸੀਗਾ।
ਤੇ ਉਦੋਂ ਤੋਂ ਤੂੰ ਕਹਿੰਦੀ ਹੁੰਦੀ ਸੀ ਕਿ ਮੈਂ ਉਹ ਮੇਰਾ ਤਾਂ ਉਹ ਹੋਇਆ ਪਿਆ ਹੈਗਾ, ਆਪਰੇਟ ਹੋਇਆ ਪਿਆ ਹੈਗਾ, ਐਂ ਕਿਵੇਂ ਹੋ ਗਿਆ?
ਕ ਵੀ ਤੂੰ ਤਾਂ ਆਪਰੇਟ ਉਪਰੇਟ ਸਭ ਫੇਲ ਕਰਤੇ।
ਐਂ ਕਿਵੇਂ ਫੇਲ ਹੋ ਗਏ ਤਾਈ? ਕਿਤੇ ਤੂੰ ਕੋਈ ਉਹ ਤਾਂ ਨਹੀਂ ਕਰਦੀ ਕਿਤੇ ਕੋਈ?
ਨਾ ਵੀ ਸੁਖਦੇਵ, ਮੈਂ ਚੈੱਕ ਕਰਾ ਕੇ ਆਈ ਹੈਗੀ। ਮੈਂ ਤਾਂ ਚੈੱਕ ਕਰਾਉਣੀ ਕਿੱਥੇ, ਉਹ ਪਤਾ ਨੀ ਕਿਹੜੇ ਸ਼ਹਿਰ ਗਈ ਸੀ, ਪੰਜ ਛੇ ਸ਼ਹਿਰ ਛੱਡ ਕੇ ਟੱਪ ਕੇ। ਕੱਲ੍ਹ ਵੀ ਤਾਂ ਮੈਂ ਗਈ ਹੈਗੀ, ਤੈਨੂੰ ਪਤਾ ਨੀ ਗਾ।
ਤੇ ਫਿਰ ਹੁਣ ਇਹ ਤਾਂ ਦੱਸ ਨਾ ਫਿਰ, ਹੁਣ ਇਹ ਤਾਂ ਹੁਣ ਬੇਇੱਜ਼ਤੀ ਵਾਲਾ ਕੰਮ ਹੋ ਗਿਆ ਤਾਈ ਆਪਣੇ, ਹੁਣ ਤਾਇਆ ਵੀ ਨਹੀਂ, ਹੁਣ ਕੀ ਕਿਹਨੂੰ ਮੂੰਹ ਦਿਖਾਵਾਂਗੇ?
ਤਾਇਆ ਵੀ ਹੈ ਨੀ, ਉਹੀ ਤਾਂ ਗੱਲ ਹੈ, ਤੇਰਾ ਤਾਇਆ ਹੈ ਨੀ।
ਤਾਇਆ ਹੁੰਦਾ ਤਾਂ ਚੱਲ ਕਹਿੰਦੇ ਤਾਏ ਨੇ ਚੱਲ ਕੋਈ ਖਾਧੀ ਪੀਤੀ ਤੇ ਚੱਲ ਉਹਨੇ ਜੋੜ ਲਿਆ ਹੋਊਗਾ ਕੋਈ। ਹੂੰ।
ਤੂੰ ਤਾਂ ਹਾਂ ਦਿਨ ਰਾਤ ਹੀ ਮੇਰੇ ਨਾਲ ਤਾਨਾ ਜੋੜੀ ਰੱਖਦਾ ਸੀ।
ਤੇ ਤਾਈ ਹੁਣ ਫਿਰ ਕੋਈ ਤੂੰ ਦੱਸ, ਤੂੰ ਸਿਆਣੀ ਸੋਥੀ ਐ, ਚੱਲ ਤੂੰ ਦੱਸ ਫਿਰ ਹੁਣ ਕੀ ਸੋਲੂਸ਼ਨ ਹੋ ਸਕਦਾ ਇਹਦਾ?
ਵੀ ਮੈਂ ਕਾਹਦੇ ਨਾਲ ਸਿਆਣੀ, ਤੂੰ ਤਾਂ ਮੈਨੂੰ ਕਮਲੀ ਬਣਾਤਾ ਸੀਗਾ। ਹੈਂ, ਤੂੰ ਤਾਂ ਆਪਦੇ ਇਸ਼ਕ ਦਾ ਭੂਤ ਜਿਹਾ ਚੜ੍ਹਿਆ ਹੋਇਆ, ਮੈਂ ਤਾਂ ਇੰਨੀ ਕਮਲੀ ਹੋ ਗਈ।
ਦਿਮਾਗ ਤਾਂ ਫਿਰ ਕੱਢ ਉਹ ਨੀ। ਤੇ ਹੁਣ ਫਿਰ ਦੱਸੋ ਫਿਰ ਕੀ ਕਰੀਏ ਤਾਈ, ਫਿਰ ਤੂੰ ਦੱਸ ਨਾ। ਹੁਣ ਕਿਸੇ ਨੂੰ ਪਤਾ ਪੁਤਾ ਨਾ ਲੱਗ ਜੇ, ਹੁਣ ਗੱਲ ਮੈਨੂੰ ਤੂੰ ਦੱਸਤੀ ਕਿਤੇ ਤੂੰ ਗਾਂਹ ਇਧਰ ਮੰਮੀ ਵਰਗੀ ਨੂੰ ਦੱਸ ਦੇ ਤੇ ਹੱਥ ਨੇ ਹੋਰ ਮੇਰੇ ਕੋਈ ਡਾਂਗਾਂ ਨੂੰ ਥਾਂ ਕਰਦੇ ਕਿਤੇ ਤੋਂ। ਹੱਥ ਨੇ ਮੰਮੀ ਕੋਲੇ ਤੂੰ ਰੋਜ਼ ਹੀ ਬਹਿੰਦੀ।
ਸੁਖਦੇਵ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ?
ਹਾਂ, ਮੰਮੀ ਨੂੰ ਨਾ ਦੱਸ ਦੀ ਕਿਤੇ।
ਹੂੰ? ਤੂੰ ਕਮਲਾ ਹੋਇਆ ਗਾ, ਮੈਨੂੰ ਕੀ ਆਖਣਗੇ ਲੋਕ?
ਹਾਂ ਤੇ ਹਾਂ ਤੇ ਆਹੀ ਤਾਂ ਕਹਿਣਾ।
ਤੇਰੇ ਤੇ ਸ਼ੱਕ ਜਾਊਗਾ, ਮੈਨੂੰ ਕੀ ਪਤਾ ਨੀ ਗਾ ਵੀ ਇਹ ਪੈਂਦਾ ਹੁੰਦਾ ਸੀ ਕੋਲੇ।
ਹੁਣ ਸਾਰੇ ਸਾਰੇ ਪਿੰਡ ਨੂੰ ਪਤਾ ਵੀ ਤਾਈ ਕੋਲੇ ਪੈਂਦਾ, ਹੁਣ ਲੋਕ ਤਾਂ ਇਹ ਸੋਚਦੇ ਚਲੋ ਮਾਂ ਪੁੱਤ ਹੈ, ਚਲੋ ਕੋਈ ਨੀ ਪਏ ਹੈ ਹਨਾ। ਐਂ ਨੀ ਪਤਾ ਸੀ ਆਪਾਂ ਹੁਣ ਆਪਣਾ ਜਦੋਂ ਅਹ ਮਾਲਕ ਨੇ ਮਿਹਰ ਕਰਤੀ ਆਪਣੇ ਤੇ, ਚਲੋ ਜੋ ਕੁਛ ਆਪਣੇ 'ਚ ਬਣ ਗਿਆ ਜਿਹੜਾ ਕੁਛ ਬਣਨਾ ਸੀ ਹਨਾ, ਹੁਣ ਤਾਂ ਹੋ ਗਿਆ ਜਿਹੜਾ ਕੁਛ ਹੋ ਗਿਆ, ਹੁਣ ਕੀ ਕੀਤਾ ਜਾਵੇ? ਹੁਣ ਤੁਸੀਂ ਦੱਸੋ ਨਾ ਅੱਗੇ ਦਾ ਕੀ ਕਰੀਏ?
ਹੋਇਆ ਤਾਂ ਬਹੁਤ ਵਧੀਆ ਵਾ, ਨਜ਼ਾਰੇ ਤੂੰ ਵੀ ਲੈਤੇ, ਨਜ਼ਾਰੇ ਮੈਂ ਵੀ ਲੈਤੇ ਹੈਗੇ। ਹੋਇਆ ਤਾਂ ਬਹੁਤ ਆਇਆ।
ਹਾਂ, ਤੇ ਨਜ਼ਾਰੇ ਤਾਂ ਹੁਣ ਤਾਈ ਛੱਡਣਾ ਮੈਂ ਤੈਨੂੰ ਹੈ ਨੀਗਾ, ਠੀਕ ਹੈ ਨਾ। ਮੈਨੂੰ ਤਾਂ ਤੂੰ ਗੋਦ ਹੀ ਮੈਂ ਮੈਂ ਤੈਨੂੰ ਗੋਦ ਮੈਨੂੰ ਤਾਂ ਤੂੰ ਗੋਦ ਹੀ ਲੈ ਲਈ, ਮੈਂ ਤੇਰੇ ਤਾਏ ਤੋਂ ਤਾਂ ਹੋਇਆ ਨੀ ਜਵਾਕ।
ਨਜ਼ਾਰੇ ਤਾਂ ਮੈਂ ਤੈਨੂੰ ਹੋਰ ਵੀ। ਹੂੰ।
ਠੀਕ ਹੈ, ਤੇ ਮੈਨੂੰ ਜਵਾਕ ਹੀ ਬਣਾ ਕੇ ਰੱਖ ਲਈ ਕੋਲੇ, ਨਾਲੇ ਆਪਣਾ ਟਾਈਮ ਪਾਸ ਹੁੰਦਾ ਰਿਹਾ ਕਰੂਗਾ। ਇਹੋ ਜਿਹਾ ਕੋਈ ਕਰ ਤੇ ਇਹਦਾ ਆਪਾਂ ਇਲਾਜ ਕਰਦੇ ਹਾਂ, ਕੋਈ ਮੈਡੀਕਲ ਤੇ ਜਾ ਕੇ ਕੋਈ ਦਵਾਈ ਦਵੂਈ ਲਿਆਵਾਂ, ਛੱਡਾਂ ਦਫਾ ਹੋਣ ਦੇ ਗੁਆਰੇ ਦੀਆਂ ਫਲੀਆਂ ਨੂੰ, ਮੈਂ ਕੋਈ ਗੋਲੀ ਗਾਲੀ ਲਿਆ ਦਿੰਦਾ ਤੇਰੇ ਵਾਸਤੇ।
ਗੋਲੀ ਨਹੀਂ, ਤੂੰ ਮੇਰੇ ਨਾਲ ਚੱਲੀ, ਕਹਿ ਦੀ ਵੀ ਮੈਂ ਕਹਿ ਦੂੰਗੀ ਵੀ ਮੈਨੂੰ ਤਾਂ ਡਾਕਟਰ ਨੇ ਕਿਹਾ ਗਾ ਵੀ ਭਾਈ ਦਵਾਈ ਲੈ ਕੇ ਜਾਈਂ, ਤੇ ਤੂੰ ਕਿਸੇ ਬਹਾਨੇ ਜਾਂ ਤਾਂ ਸਪਰੇਅ ਸਪਰੂ ਲੈਣ ਬਹਾਨੇ ਜਾਂ ਕਿਤੇ ਆਪਦੇ ਨਾਨਕੇ ਜਾਣ ਦੇ ਬਹਾਨੇ ਜਾਂ ਕੋਈ ਪੇਪਰਾਂ ਪੂਪਰਾਂ ਦੇ ਬਹਾਨੇ ਚੱਲ ਵੜ ਮੇਰੇ ਨਾਲ।
ਹੂੰ ਹੂੰ। ਚੱਲ ਫਿਰ ਐਂ ਕਰਦਾ। ਹੂੰ। ਚੱਲ ਐਂ ਕਰਦਾ, ਮੈਂ ਮੰਮੀ ਨੂੰ ਕਹਿੰਦਾ ਵੀ ਤੂੰ ਤੂੰ ਐਂ ਕਰ, ਮੇਰੀ ਤਾਈ ਹੁਣੇ ਗੱਲ ਸੁਣ, ਤੂੰ ਹੁਣੇ ਘਰੇ ਜਾ ਤੇ ਮੰਮੀ ਨੂੰ ਕਹਿ ਵੀ ਸੁਖਦੇਵ ਮੇਰੇ ਨਾਲ ਘੱਲ ਦੇ ਤੇ ਮੈਂ ਦਵਾਈ ਲੈ ਕੇ ਆਉਣੀ, ਤੇ ਮੰਮੀ ਤਾਂ ਘੱਲ ਹੀ ਦਊਗੀ ਹਨਾ।
ਘੱਲ ਤਾਂ ਦੇਊਗੀ ਪਰ ਮੈਂ ਸ਼ੱਕ ਕਰਨਗੇ ਫਿਰ ਵੀ ਥੋੜਾ ਬਹੁਤ ਤਾਂ ਉਹਨਾਂ ਨੂੰ ਹੁੰਦਾ ਹੀ ਹੈਗਾ, ਕਿਉਂ ਆਪਾਂ ਪਤਾ ਲਵਾਉਣਾ, ਜੇ ਕੱਲ ਨੂੰ ਕੋਈ ਗੱਲ ਨਿਕਲ ਵੀ ਆਈ ਤਾਂ ਐਵੇਂ ਤਾਂ ਕਹਿ ਦਾਂਗੇ ਵੀ ਇਹ ਤੇ ਪੇਪਰ ਦੇਣ ਗਿਆ ਸੀਗਾ।
ਤੇ ਤੂੰ ਚੱਲ। ਹਾਂ ਹਾਂ, ਚਲੋ ਫਿਰ ਇੱਕ ਕੰਮ ਕਰੀਏ, ਫਿਰ ਮੈਂ ਮੇਰਾ ਜਾਣਕਾਰ ਹੈਗਾ ਉੱਥੇ ਸ਼ਹਿਰ ਡਾਕਟਰ ਉੱਥੇ ਡੱਬ ਵਾਲੀ, ਉਹਨੂੰ ਉਹਦੇ ਕੋਲ ਚੱਲ ਵੜਦੇ ਹਾਂ ਆਪਾਂ, ਤੇ ਉਹ ਤੇਰਾ ਕਰ ਦੂਗੀ, ਨਰਸ ਹੈਗੀ, ਨਰਸ ਹੈਗੀ ਉਹ।
ਆਪਾਂ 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 ਡੱਬਾ ਨਹੀਂ ਜਾਂਦੇ, ਗਿੱਦੜਬਾਹੇ ਜਾਵਾਂਗੇ।
ਅੱਛਾ, ਗਿੱਦੜਬਾਹੇ ਚੱਲੀਏ ਆਪਾਂ।
ਹਾਂ, ਮੈਨੂੰ ਤਾਂ ਡਰ ਲੱਗਦਾ ਹੈਗਾ।
ਚੱਲ ਫਿਰ ਤਾਈ ਕੋਈ ਨੀ, ਗਿੱਦੜਬਾਹੇ ਗਿੱਦੜਬਾਹੇ ਕਿਹੜਾ ਉਹ ਨਰਸਿੰਗ ਹੋਮ ਹੈਗਾ ਉਹ ਉਹ ਹਾਂ ਉਹ ਹੈਗੀ ਇੱਕ ਉੱਥੇ, ਉੱਥੇ ਮੈਂ ਨਾਲ ਕੁੜੀ ਪੜ੍ਹਦੀ ਹੁੰਦੀ ਸੀ, ਉੱਥੇ ਨਰਸ ਲੱਗੀ ਵੀ ਹੈ, ਉਹ ਫਰੈਂਡ ਹੈ ਮੇਰੀ, ਉਹ ਫਰੈਂਡ ਹੀ ਉਵੇਂ ਫਰੈਂਡ ਹੈ ਨਹੀਂ ਕਿ ਤਾਈ ਕਿਤੇ ਗਲਤ ਨਾ ਸਮਝ ਲਈ।
ਗਿ ਵੇ ਮੈਨੂੰ ਪਤਾ ਹੈਗਾ ਤੂੰ ਮੈਨੂੰ ਛੱਡ ਕੇ ਕਿੱਥੇ ਜਾਣਾ ਗਾ।
ਹਾਂ ਉਵੇਂ ਮਤਲਬ ਮੇਰੇ ਨਾਲ ਪ- ਹਾਂ ਨਾਲ ਪੜ੍ਹਦੀ ਸੀ ਮੇਰੇ, ਉਹ ਫਰੈਂਡ ਹੈ, ਤੇ ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰਾਂ ਇੱਕ ਵਾਰੀ ਮੈਂ ਉਹਦੇ ਨਾਲ ਫਿਰ ਤਾਈ?
ਮੈਨੂੰ ਇੰਨਾ ਤਾਂ ਭਰੋਸਾ ਹੋ ਗਿਆ। ਕਰਕੇ ਰੱਖ ਤੂੰ ਫਿਰ ਛੇਤੀ ਆਈਂ ਚੰਗਾ। ਫਿਰ ਅੱਜ ਆਥਣੇ ਚੱਲਾਂਗੇ ਆਪਾਂ ਪੰਜ ਵਾਲੇ ਪੰਜ ਵਾਸਤੇ।
ਛੇਤੀ ਆਉਣਾ ਤੇ ਆ ਫਲੀਆਂ ਹਾਂ ਆਪਾਂ ਚੱਲ ਵੜਦੇ ਹਾਂ, ਤੇ ਫਲੀਆਂ ਫੁਲੀਆਂ ਲਿਆਵਾਂਗੇ ਫਿਰ ਆਥਣ ਵਾਸਤੇ।
ਹਾਂ, ਬਣਾ ਕੇ ਲੈ ਚੱਲਾਂਗੇ, ਕੀ ਪਤਾ ਇੱਕ ਦਿਨ ਲੱਗੂਗਾ ਕਿ ਦੋ ਦਿਨ ਲੱਗਣਗੇ ਆਪਾਂ ਨੂੰ।
ਹਾਂ ਚੱਲ, ਹਾਂ ਉਹ ਸੁੱਕੀਆਂ ਸਬਜ਼ੀ ਠੀਕ ਰਹੂਗੀ ਨਾਲ, ਚੱਲ ਠੀਕ ਹੈ, ਚਲੋ ਮੈਂ ਆਉਣਾ ਫਿਰ ਤਾਈ, ਟੈਨਸ਼ਨ ਹੀ ਪਾਤੀ ਮੈਨੂੰ ਤਾਂ ਯਾਰ ਤੂੰ ਜਮਾਂ ਹੀ।
ਹਾਂ। ਨਹੀਂ ਸੁਖਦੇਵ, ਮੈਂ ਤਾਂ ਪਾਣੀ ਮੂੰਹ ਸੁੱਕੀ ਜਾਂਦਾ ਪਾਣੀ ਬਿਨਾਂ, ਮੈਂ ਤਾਂ ਆਪ ਉਦੋਂ ਦੀ ਹੋਈ ਪਈ ਹੈਗੀ ਤੇ ਨਜ਼ਾਰੇ ਵੀ ਤਾਂ ਲੈਣੇ ਹੁੰਦੇ ਆ ਆਪਾਂ।
ਹੂੰ ਹੂੰ। ਤੇ ਨਜ਼ਾਰੇ ਤਾਂ ਆਪਾਂ ਫੇਰ ਵੀ ਲਵਾਂਗੇ, ਪਹਿਲਾਂ ਇਹ ਜਿਹੜਾ ਸਿਆਪਾ ਇਹਨੂੰ ਤਾਂ ਮੁਕਾਈਏ ਕਿਸੇ ਪਾਸੇ ਜਾ ਕੇ।
ਹੈਂ। ਹਾਂ ਤੇ ਫਿਰ ਆ ਜਾ ਪੰਜ ਵਜੇ।
ਬਸ ਮੈਂ ਭੱਜ ਕੇ ਆਉਣਾ ਤਾਈ ਹੁਣੇ ਬਸ, ਠੀਕ ਹੈ।
ਠੀਕ ਹੈ।